ਤੇ ਕਿੱਦਾਂ ਕਹਿੰਦੇ ਅੱਜ ਕੱਲ੍ਹ ਮੁੰਡਾ ਧਰਤੀ ਤੇ ਘੱਟ ਤੇ ਹਵਾ 'ਚ ਜ਼ਿਆਦਾ ਰਹਿੰਦਾ।
ਬਸ ਵੇਖ ਲਓ ਵੀ ਇਹ ਗੁਰੂ ਸਾਹਿਬ ਦੀ ਕਿਰਪਾ ਕਹਿ ਸਕਦੇ ਹਾਂ ਵੀ ਸਾਈਕਲਾਂ ਤੋਂ ਹੌਲੀ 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 ਰੁਝੇਵਾਂ ਜਿਹੜਾ ਉਹ ਜਹਾਜ਼ ਤੱਕ ਪਹੁੰਚ ਗਿਆ।
ਹਾਂ। ਹੂੰ। ਹੂੰ।
ਇਹ ਗੁਰੂ ਸਾਹਿਬ ਦੀ ਕਿਰਪਾ ਹੀ ਆ, ਉਹਦੇ ਕਰਕੇ ਹੀ ਆ ਸਾਰਾ ਕੁਛ।
ਹੂੰ।
ਮਿਹਨਤ ਨੂੰ ਨਹੀਂ ਤੇ ਮਿਹਨਤ ਤੇ ਹਰੇਕ ਬੰਦਾ ਹੀ ਕਰਦਾ, ਜਿਹੜਾ ਮਜ਼ਦੂਰ ਹੁੰਦਾ ਵੇਖੋ ਕਿੰਨੀ ਮਿਹਨਤ ਕਰਦਾ।
ਬਿਲਕੁਲ।
ਸਵੇਰੇ <clears throat> ਨਿਕਲਦੇ ਆ ਬਾਲਟਾ ਕਹੀ ਲੈ ਕੇ ਅਤੇ ਸ਼ਾਮ ਤੱਕ ਖੂਨ ਪਸੀਨਾ, ਐਕਚੁਅਲ 'ਚ ਤਾਂ ਕਮਾਈ ਉਹੀ ਹੁੰਦੀ ਖੂਨ ਪਸੀਨੇ ਦੀ, ਪਰ ਮਿਹਨਤ ਨੂੰ ਫਲ ਲੱਗਣਾ ਜਿਹੜਾ ਉਹ ਗੁਰੂ ਸਾਹਿਬ ਦੀ ਰਹਿਮਤ ਨਾਲ ਲੱਗ ਸਕਦਾ।
ਹੂੰ। ਹੂੰ, ਹੂੰ। ਬਿਲਕੁਲ, ਹੂੰ।
ਸੋ ਇਹ ਬਖਸ਼ਿਸ਼ ਆ ਉਹਨਾਂ ਦੀ ਵੀ।
ਮੈਂ ਨਾ ਜਦੋਂ ਤੁਹਾਡੀਆਂ ਫੋਟੋਆਂ ਦੇਖਦੀ ਹੁੰਦੀ ਹਾਂ ਹੁਣ ਕਿ ਤੁਸੀਂ ਬਿਜ਼ਨਸ ਕਲਾਸ ਫਲਾਈ ਕਰਦੇ ਹੋ, ਮੈਨੂੰ ਯਾਦ ਆਉਂਦਾ ਕਿ ਜਦੋਂ ਆਪਾਂ ਸ਼ੂਟ ਤੇ ਇਕੱਠੇ ਸੀ, ਤੁਸੀਂ ਕਹਿੰਦੇ ਹੁੰਦੇ ਸੀ, ਦੇਖਿਓ ਭੈਣ ਜੀ, ਅ, ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਆਉਣ ਵਾਲਾ ਟਾਈਮ ਆਪਣਾ ਬੜਾ ਸੋਹਣਾ ਆ, ਹਨਾ। ਮੈਨੂੰ ਯਾਦ ਆਉਂਦਾ ਹੁੰਦਾ ਹੈ ਕਿ ਵਾਕਈ ਪਰਮਾਤਮਾ 'ਚ ਵੀ ਯਕੀਨ ਹੋਣਾ ਚਾਹੀਦਾ ਤੇ ਆਪਣੀ ਮਿਹਨਤ ਤੇ ਵੀ ਸਾਨੂੰ ਯਕੀਨ ਹੋਣਾ ਚਾਹੀਦਾ ਹੈ ਨਾ।
ਬਿਲਕੁਲ ਰਾਈਟ ਹੈ ਜੀ। ਸੋ ਇਹ ਮਿਹਨਤ ਤੇ ਜਾਰੀ ਹੈ ਸ਼ੁਰੂ ਤੋਂ ਹੀ ਅਤੇ ਇਹ ਗੁਰੂ ਸਾਹਿਬ ਨੇ ਰੰਗ ਭਾਗ ਲਾ ਤੇ।
ਹੂੰ।
ਬਾਕੀ ਇਹ ਇਹ ਜਿੱਦਾਂ ਜਿਨ੍ਹਾਂ ਨੂੰ ਨਹੀਂ ਪਤਾ, ਜਿਵੇਂ ਮੰਨ ਲਓ ਮੈਂ ਕਿੰਨੀ ਕੁ ਦੇਰ ਤੋਂ ਮਿਹਨਤ ਕਰਦਾ ਹੈ ਨਾ, ਵੀ ਤੇਰ੍ਹਾਂ ਚੌਦਾਂ ਸਾਲ ਹੋ ਗਏ, ਅਤੇ ਜਿਨ੍ਹਾਂ ਨੇ ਹੋਣ ਵਾਲੀ ਚਮਕ ਦਮਕ ਵੇਖ ਲਈ ਅਚਾਨਕ, ਉਹਨਾਂ ਨੂੰ ਥੋੜ੍ਹਾ ਹੁੰਦਾ ਆ ਵੀ ਅਚਾਨਕ ਹੀ ਇਹਦਾ ਸੂਤਰ ਜਿਹਾ ਲੱਗ ਗਿਆ ਅਤੇ ਰੀਲਾਂ ਕਰਕੇ ਸੂਤਰ ਲੱਗ ਗਿਆ।
ਹੂੰ। ਹਾਂਜੀ, ਹਾਂ। ਹੂੰ। ਰੀਲਾਂ ਤੋਂ। ਆਪਾਂ ਰੀਲਾਂ ਦੀ ਗੱਲ ਨਹੀਂ ਸੀ ਕਰਨੀ ਇਸ interview 'ਚ।
ਅਤੇ ਸੋ ਉਹਨਾਂ ਨੇ ਸਾਡੇ ਨਾਲ ਉਹ ਸਮਾਂ ਨਹੀਂ ਨਾ ਹੰਢਾਇਆ ਵੀ ਜਦੋਂ ਇਹਨਾਂ ਤਰਸੀਆਂ ਅੱਖਾਂ ਨਾਲ ਜਦੋਂ ਅਸੀਂ ਹੋਟਲਾਂ ਦੇ ਅੱਗੋਂ ਸ਼ੀਸ਼ਿਆਂ 'ਚ ਆਪਣਾ ਆਪ ਵੇਖ ਕੇ ਨਿਕਲਦੇ ਸੀਗੇ, ਉਹਨਾਂ ਨੇ ਉਹ ਸਮਾਂ ਸਾਡੇ ਨਾਲ ਨਹੀਂ ਵੇਖਿਆ, ਉਹ ਅਸੀਂ ਵੇਖਿਆ ਹੋਇਆ ਸਿਰਫ।
ਹਾਂ। ਹੂੰ। ਹੂੰ। ਹੂੰ।
ਸੋ ਤਾਂ ਕਰਕੇ ਸਾਨੂੰ ਜਿਹੜੀ ਅੱਜ ਦੀ ਰੰਗਤ ਆ ਉਹ ਚੰਗੀ ਲੱਗਦੀ ਆ, ਉਹਨਾਂ ਨੂੰ ਇਮੀਡੀਏਟ ਲੱਗ ਰਹੀ ਹੈ, ਪਰ ਸਾਨੂੰ ਐਂ ਲੱਗਦਾ ਵੀ ਬਹੁਤ ਤਰਸ ਕੇ ਮਿਲੀ ਹੈ ਸਾਨੂੰ।
ਹੂੰ। ਹੂੰ। ਹਾਂ, ਬਿਲਕੁਲ। ਪਰ ਕਿਹੜੀਆਂ-ਕਿਹੜੀਆਂ ਚੀਜ਼ਾਂ ਸੀਗੀਆਂ ਇਹਨਾਂ ਪਿਛਲੇ ਬਾਰਾਂ ਤੇਰਾਂ ਸਾਲਾਂ ਦੀਆਂ ਜਿਹੜੀਆਂ ਤੁਸੀਂ ਸੋਚਦੇ ਹੁੰਦੇ ਸੀ ਵੀ ਕਦੇ ਸਾਡਾ ਵੀ ਟਾਈਮ ਆਊਗਾ, ਪਰ ਹੁਣ ਉਹ ਟਾਈਮ ਹੈਗਾ ਤੁਹਾਡੇ ਕੋਲੇ ਤੇ ਅੱਜ ਉਹਨਾਂ ਚੀਜ਼ਾਂ ਨੂੰ ਤੁਸੀਂ ਮਾਣ ਰਹੇ ਹੋ? ਜਿਵੇਂ ਕੁਛ ਸੁਪਨੇ ਹੁੰਦੇ ਆ ਬੰਦੇ ਦੇ ਕਿ ਕੋਈ ਨਾ ਸਾਡਾ ਵੀ ਟਾਈਮ ਆਊਗਾ ਤੇ ਫਿਰ ਅਸੀਂ ਐਂ ਕਰਾਂਗੇ, ਹੈ ਨਾ?
ਹਾਂਜੀ,
ਤੇ ਦੂਸਰਾ ਜਿਹੜਾ ਇਕੋਨਮੀ ਤੋਂ ਬਿਜ਼ਨਸ ਕਲਾਸ ਦਾ ਸਫ਼ਰ ਆ ਉਹ।
ਉਹ ਚੀਜ਼ਾਂ ਤੇ ਵੇਖੋ ਹਰੇਕ ਬੰਦੇ ਦੇ ਡ੍ਰੀਮ ਹੁੰਦੇ ਆ ਕਿੰਨੇ ਵੱਡੇ, ਹੈ ਨਾ, ਵੀ ਯਾਰ ਸਾਡੇ 'ਤੇ ਜਦੋਂ ਸਮਾਂ ਆਊਗਾ ਆਪਾਂ ਵੀ ਐਂ ਕਰਾਂਗੇ, ਐਂ ਕਰਾਂਗੇ, ਹੈ ਨਾ।
ਹੂੰ।
ਪਰ ਮੇਰੇ ਮਨ 'ਚ ਜਿੰਨਾ ਵੀ ਐਂ ਕਰਨ ਵਾਲਾ ਆ, ਵੀ ਐਂ ਕਰਾਂਗੇ, ਉਹ ਪੋਜ਼ੀਟਿਵ ਚੀਜ਼ਾਂ ਨੇ ਸਾਰੀਆਂ।
ਹੂੰ।
ਜੇ ਕਿਸੇ ਨੇ ਵਧੀਕੀ ਵੀ ਕੀਤੀ ਸਾਡੇ ਨਾਲ ਉਹ ਸਮੇਂ 'ਚ, ਤੇ ਬਦਲੇ ਦੀ ਭਾਵਨਾ ਨਹੀਂ ਹੈਗੀ ਵੀ ਸਾਨੂੰ ਇਹ ਵੀ ਜ਼ਿੰਦਗੀ 'ਚ ਜੇ ਗੁਰੂ ਸਾਹਿਬ ਨੇ ਸਾਡੇ 'ਤੇ ਕਿਰਪਾ ਕੀਤੀ ਤਾਂ ਅਸੀਂ ਕਿਸੇ ਦੀ ਬਾਂਹ ਫੜ ਸਕੀਏ, ਵੀ ਕਿਸੇ ਦੀ ਮਦਦ ਕਰ ਸਕੀਏ।
ਹੂੰ। ਹੂੰ। ਹਾਂ।
ਉਹ ਚੀਜ਼ਾਂ ਆਪਣੇ ਦਿਲ 'ਚ ਦਿਮਾਗ 'ਚ ਚੱਲਦੀਆਂ ਵੀ ਜੇ ਸਾਡੇ ਨਾਲ ਕਿਸੇ ਨੇ ਕਰਤੀਆਂ ਤੇ ਆਪਾਂ ਰਿਪੀਟ ਨਾ ਕਰੀਏ, ਹਨਾ।
ਹੂੰ ਹੂੰ
ਵੀ ਜਿੱਦਾਂ ਸਾਨੂੰ ਕਦੀ ਉਹਨਾਂ ਚੀਜ਼ਾਂ ਨੂੰ ਲੈ ਕੇ ਆਪਾਂ ਰੋਏ, ਕਦੀ ਹਰਟ ਹੋਇਆ, ਕਦੀ ਦੁੱਖ ਲੱਗਾ, ਤੇ ਸੇਮ ਹੀ ਮੈਂ ਨਾ ਕਿਸੇ ਨਾਲ ਕਰਾਂ ਵੀ ਜਿਹੜਾ ਸਮਾਂ ਮੈਂ ਵੇਖਿਆ ਅੱਜ ਤੋਂ ਦਸ ਸਾਲ ਪਹਿਲੋਂ,
ਹੂੰ ਉਹ ਮੇਰੀ ਵਜ੍ਹਾ ਨਾਲ ਕੋਈ ਹੋਰ ਨਾ ਦੇਖੇ।
ਮੇਰੀ ਵਜ੍ਹਾ ਨਾਲ ਕੋਈ ਹੋਰ ਨਾ ਵੇਖੇ।
ਹਾਂ।
ਸੋ ਬਾਕੀ ਬਿਜ਼ਨਸ ਕਲਾਸ ਦਾ ਸਫ਼ਰ ਜਿਹੜਾ ਤੁਸੀਂ ਕਹਿ ਰਹੇ ਹੋ ਬਹੁਤ ਸੋਹਣਾ, ਪਰ ਮਿਲਿਆ ਬਹੁਤ ਔਖਾ।
<laughs> ਮਿਲਿਆ ਬਹੁਤ ਔਖਾ।
ਬਾਰਾਂ ਚੌਦਾਂ ਸਾਲ ਲੱਗ ਗਏ।
ਹੂੰ
ਸਾਈਕਲ ਤੋਂ ਸਕੂਟਰ, ਸਕੂਟਰ ਤੋਂ ਸਵਿਫਟ, ਸਵਿਫਟ ਤੋਂ ਇਨੋਵਾ, ਇਨੋਵਾ ਤੋਂ ਆਮ ਜਿਹੜੀਆਂ ਸੀਟਾਂ ਹੁੰਦੀਆਂ ਪਿੱਛੇ ਵਾਲੀਆਂ, ਫਿਰ ਉਹਦੇ ਤੋਂ ਬਿਜ਼ਨਸ ਕਲਾਸ।
ਹੂੰ ਹੂੰ ਹਾਂ, ਕੀ ਬਾਤ ਹੈ।
ਵੀ ਪਾਇਲਟ ਦੇ ਬਿਲਕੁਲ ਪਿੱਛੇ ਜਾ ਕੇ ਬਹਿਣ ਲਈ ਸਮਾਂ ਬਹੁਤ ਲੱਗਾ ਵੀ ਇੱਕ ਤਿੰਨ ਸੌ ਬੰਦੇ ਚੋਂ, ਕਿਉਂਕਿ ਤਿੰਨ ਸੌ ਆਲਮੋਸਟ ਤਿੰਨ ਸੌ ਸਾਢੇ ਤਿੰਨ ਸੌ ਬੰਦਾ ਹੁੰਦਾ ਜਹਾਜ਼ 'ਚ, ਤੇ ਉਹ ਤਿੰਨ ਸੌ ਚੋਂ ਨਿਕਲ ਕੇ ਉਹਦੇ ਅਠਾਰਾਂ ਕੁ ਬੰਦੇ ਹੁੰਦੇ ਅੱਗੇ ਕੈਬਨ 'ਚ ਬਿਜ਼ਨਸ ਕਲਾਸ 'ਚ।
<laughs> ਹੂੰ ਹੂੰ ਹੂੰ
ਉਹਨਾਂ ਜਾਣ 'ਚ ਸਮਾਂ ਬਹੁਤ ਲੱਗ ਗਿਆ, ਬਾਰਾਂ ਸਾਲ ਲੱਗ ਗਏ। ਉਹ ਵੇਖਣ ਨੂੰ ਤਾਂ ਇੱਕੋ ਜਹਾਜ਼ ਹੀ ਆ, ਪਰ ਸਮਾਂ ਬਹੁਤ ਲੱਗਾ ਜੀ ਉੱਥੇ ਪਹੁੰਚਦੇ ਆ।
ਸਹੀ ਹੈ। ਮੈਂ ਕਹਿੰਦੀ ਹਾਂ ਜਦੋਂ ਤੁਸੀਂ ਬਹੁਤ ਤਰਸ ਕੇ, ਅਸੀਂ ਨਾ <laughs> ਚਲੋ ਅੱਜ ਕੱਲ੍ਹ ਰਿਵਰਸ ਮਾਈਗ੍ਰੇਸ਼ਨ ਵਗੈਰਾ ਦਾ ਰੌਲਾ ਚੱਲ ਰਿਹਾ, ਤੇ ਮੇਰੇ ਭਾਜੀ ਹੁਣੀ ਜਦੋਂ ਬਾਹਰ ਆਸਟ੍ਰੇਲੀਆ ਰਹਿੰਦੇ ਨੇਗੇ ਤਾਂ ਅਸੀਂ ਉਹਨਾਂ ਕੋਲੇ ਗਏ, ਸਾਨੂੰ ਐ ਸੀ ਵੀ ਅਸੀਂ ਛੇਤੀ ਮੁੜ ਜਾਈਏ।
ਹਾਂਜੀ,
ਤੇ ਅਸੀਂ ਮੈਂ ਇੱਕ ਦਿਨ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਵੀ ਤੁਹਾਡਾ ਨਹੀਂ ਕਦੇ ਐਂ ਵਾਪਸ ਮੁੜਨ ਨੂੰ ਜੀ ਕਰਦਾ? ਉਹ ਹੱਸ ਪਏ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਜਿਹੜੇ ਲੇਲੜੀਆਂ ਕੱਢ ਕੇ ਆਏ ਹੋਣ ਉਹਨਾਂ ਦਾ ਨਹੀਂ ਜੀ ਕਰਦਾ, ਹਨਾ।
ਉਹਨਾਂ ਦਾ ਨਹੀਂ ਜੀ ਕਰਦਾ।
ਸੋ ਇਹ ਜਿਹੜਾ ਤੁਹਾਡਾ ਸਫ਼ਰ ਸੀਗਾ, ਇਹ ਲੇਲੜੀਆਂ ਕੱਢ ਕੇ ਵਾਲਾ ਹੀ ਸੀਗਾ, ਹਨਾ।
ਲੈ ਲੈਣੀਆਂ ਵਾਲਾ ਤੇ
ਕਿਸੇ ਲਈ ਬਿਜ਼ਨਸ ਕਲਾਸ ਬੜੀ ਈਜ਼ੀ ਗੱਲ ਹੋ ਸਕਦੀ ਹੈ ਕਿ ਮੈਂ ਬਿਜ਼ਨਸ ਕਲਾਸ ਫਲਾਈ ਕਰਨਾ ਨਾ, ਪਰ ਜਦੋਂ ਆਪਾਂ ਨੂੰ ਪਤਾ ਹੁੰਦਾ ਵੀ ਇਹ ਚੀਜ਼ ਅਸੀਂ ਕਮਾਈ ਆ, ਤਾਂ ਉਹਨੂੰ ਅਸੀਂ ਇੰਜੋਏ ਵੀ ਅਲੱਗ ਤਰੀਕੇ ਨਾਲ ਕਰਦੇ ਹਾਂ, ਹੈ ਨਾ।
ਜੀ ਹਾਂਜੀ, ਇਹ ਕਮਾਈ ਆ, ਬਿਲਕੁਲ ਰਾਈਟ ਆ। ਮੈਂ ਤੇ ਨਾ ਉੱਥੇ ਜਦੋਂ ਸਫ਼ਰ ਕਰਦਾ ਬਹੁਤ ਵਾਰੀ ਭੈਣ ਜੀ ਇਮੋਸ਼ਨਲ ਹੋ ਜਾਣਾ ਇਕੱਲਾ ਹੀ, ਵੀ ਉੱਥੇ ਕਿਹੜਾ ਸਾਨੂੰ ਕੋਈ ਸਾਡੀ ਵਾਕਬੀ ਵਾਲੇ ਲੋਕ ਬੈਠੇ ਆ।
ਹੂੰ ਹੂੰ
ਇਮੋਸ਼ਨਲ ਹੋ ਜਾਂਦਾ ਵੀ ਇਸ ਚੀਜ਼ ਨੂੰ ਬਾਰਾਂ ਚੌਦਾਂ ਸਾਲ ਵੇਂਹਦੇ ਰਹੇ,
ਹੂੰ
ਇਹਨਾਂ ਦੇ ਵਿੱਚ ਦੀ ਕ੍ਰੋਸ ਕਰਕੇ ਪਿਛਲੀਆਂ ਸੀਟਾਂ ਤੇ ਜਾਂਦੇ ਸੀਗੇ। ਆਲ
ਬਿਲਕੁਲ।
ਮੋਸਟ ਚੱਕਰ ਜਿਹਾ ਬਣ ਜਾਂਦਾ ਇਦਾਂ ਦਾ ਵੀ ਉਹ ਕਈ ਵਾਰੀ ਇੱਕ ਦਰਵਾਜ਼ਾ ਖੋਲ੍ਹ ਦਿੰਦੇ ਅੱਗੇ ਵਾਲਾ ਤੇ ਉਹਦੇ ਵਿੱਚੋਂ ਦੀ ਕ੍ਰੋਸ ਕਰਕੇ ਪਿੱਛੇ ਆਪਾਂ ਜਾਣਾ ਹੁੰਦਾ।
ਹੂੰ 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 ਹੂੰ, ਹਾਂਜੀ ਹਾਂ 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 ਹਾਂ
ਤੇ ਉਹ ਜਿਹੜੀਆਂ ਅੱਖਾਂ ਨਾਲ ਉਹ ਵੇਖੀ ਦੀਆਂ ਸੀਗੀਆਂ ਸੀਟਾਂ, ਤੇ ਗੁਰੂ ਸਾਹਿਬ ਅਗਾੜੀ ਅਰਦਾਸ ਹਰ ਵਾਰੀ ਕਰੀਦੀ ਸੀਗੀ ਵੀ ਮਾਲਕਾ ਇੱਥੇ ਕਿ ਜੇ ਕਦੋਂ ਕੁ ਬਹਿਣਾ ਆਪਾਂ, ਵੀ ਇਹ ਹੋਏ ਵੀ ਬਸ ਇਹੋ ਹੀ ਆ ਭਾਜੀ ਤੁਹਾਡੀ ਸੀਟ, ਵੀ ਕਦੋਂ ਕੁ ਸਮਾਂ ਆਊਗਾ।
ਹੂੰ ਇੱਥੇ ਫੁੱਲ ਸਟਾਪ। <laughs> ਹਾਂ।
ਪਰ ਉਹ ਸੁਣੀ ਆ ਪਰਮਾਤਮਾ ਨੇ ਗੱਲ।
ਹੂੰ
ਇੱਕ ਵੀ ਮੇਰੀ ਇਹੋ ਜਿਹੀ ਗੱਲ ਨਹੀਂ ਆ ਭੈਣ ਜੀ ਸੀਰੀਅਸਲੀ ਵੀ ਜਿਹੜੀ ਪਰਮਾਤਮਾ ਨੇ ਨਹੀਂ ਸੁਣੀ, ਸਾਰੀਆਂ ਹੀ ਸੁਣ ਲਈਆਂ ਮੈਂ ਜਿੰਨੀਆਂ ਕਹੀਆਂ।
ਹੂੰ ਹੂੰ
ਕਈ ਵਾਰ ਆਪਾਂ ਕਹਿੰਦੇ ਆ ਨਾ ਵੀ ਪਰਮਾਤਮਾ ਇੱਥੇ ਹੋ ਕੇ ਸੁਣਦਾ ਤੁਹਾਡੀ ਗੱਲ, ਸੱਚੀ ਸੁਣਦਾ, ਸਾਰੀਆਂ ਸੁਣ ਲਈਆਂ।
ਹੂੰ ਹੂੰ ਭਾਜੀ ਇਹ ਪੂਰੇ ਬਾਰਾਂ ਤੇਰਾਂ ਸਾਲਾਂ ਦੇ ਸਫ਼ਰ 'ਚ ਕਿਹੜੀ ਇੱਕ ਚੀਜ਼ ਸੀ ਜਿਹਨੇ ਤੁਹਾਨੂੰ ਮੋਟੀਵੇਟ ਕੀਤਾ ਵੀ ਰੁਕਣਾ ਤਾਂ ਨਹੀਂ ਹੈਗਾ ਦੀਦਾਰ?
ਹਰ ਗੱਲ ਨੇ ਮੋਟੀਵੇਟ ਭੈਣ ਜੀ ਕੀਤਾ, ਹਰ ਗੱਲ ਨਹੀਂ, ਮਤਲਬ ਕਿਉਂਕਿ ਜਦੋਂ ਸਮਾਂ ਤੁਹਾਨੂੰ ਪਤਾ ਸਟਰਗਲ ਦਾ ਚੱਲਦਾ ਹੁੰਦਾ, ਹਰ ਮੋੜ 'ਤੇ ਤੁਸੀਂ ਘਰੋਂ ਨਿਕਲਦੇ ਆ ਤੇ ਜੇ ਤੁਹਾਡਾ ਦਸ ਲੋਕਾਂ ਨੂੰ ਮਿਲਦਾ ਸਫ਼ਰ ਹੈ ਤੇ ਛੇ ਲੋਕ ਤੁਹਾਨੂੰ ਸਿਖਾਉਂਦੇ ਆ।
ਹੂੰ ਹੂੰ ਹੂੰ
ਉਹਨਾਂ 'ਚ ਬਹੁਤ ਲੋਕ ਕਹਿਣ ਵਾਲੇ ਵੀ ਹੁੰਦੇ ਵੀ ਆਹ ਕੰਮ ਤੇਰੇ ਲਈ ਗਲਤ ਆ, ਇਸ ਤਰ੍ਹਾਂ ਆ, ਇਸ ਤਰ੍ਹਾਂ ਆ। ਉਹ ਅਸੀਂ ਡਿਸਾਈਡ ਕਰਨਾ ਹੁੰਦਾ ਐਕਚੁਅਲ 'ਚ, ਕਿਉਂਕਿ ਸਾਡਾ ਗੋਲ ਸਾਨੂੰ ਪਤਾ ਹੁੰਦਾ।
ਹੂੰ
ਸਾਹਮਣੇ ਵਾਲਾ ਬੰਦਾ ਸਾਨੂੰ ਸਾਡੇ ਕੰਮ ਡਿਸਾਈਡ ਨਹੀਂ ਕਰ ਸਕਦਾ।
ਹੂੰ
ਮਤਲਬ ਉਹਨਾਂ ਚੀਜ਼ਾਂ ਤੋਂ ਡੇਲੀ ਮੋਟੀਵੇਸ਼ਨ ਮੈਂ ਤੇ ਆਲਵੇਜ਼ ਲਈ ਵੀ ਜੇ ਕਿਸੇ ਨੇ ਕਦੀ ਰੋਕਣ ਦੀ ਕੋਸ਼ਿਸ਼ ਕੀਤੀ, ਲੱਤਾਂ ਖਿੱਚੀਆਂ, ਨੈਗੇਟਿਵ ਬੋਲਿਆ, ਉਹਨੂੰ ਆਪਣੀ ਤਾਕਤ ਬਣਾ ਕੇ ਤੇ ਆਪਾਂ ਉੱਥੇ ਚੱਲੇ।
ਹੂੰ ਹੂੰ
ਬਾਕੀ ਮੇਰੇ ਮਾਤਾ ਜੀ ਆ, ਜਿੱਦਾਂ ਤੁਹਾਨੂੰ ਦੱਸਿਆ ਵੀ ਬਹੁਤ ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ।
ਹੂੰ
ਸੋ ਉਹ ਉਹਨਾਂ ਦੀ ਜਦੋਂ ਮੈਂ ਮਿਹਨਤ ਪਿੱਛੇ ਲਈ ਵੇਖਦਾ ਆ ਵੀ ਯਾਰ ਇਹਨਾਂ ਨੇ ਕਿੱਦਾਂ ਸਾਨੂੰ ਪਾਲਿਆ ਪੋਸਿਆ, ਵੱਡੇ ਕੀਤਾ, ਉਹ ਚੀਜ਼ਾਂ ਮੈਨੂੰ ਕਦੀ ਰੁਕਣ ਨਹੀਂ ਦਿੰਦੀਆਂ, ਨਾ ਦਿਨੇ ਨਾ ਰਾਤ।
ਹੂੰ ਬਿਲਕੁਲ। ਹੂੰ।